ਆਪਣਾ ਕਾਲੂਏ ਜਣਾ ਜਿਹੜਾ ਜਿਹੜਾ ਡੇਰਾ ਤੁਹਾਡਾ ਕਿੱਥੇ ਕਿਹੜੀ ਜਗ੍ਹਾ ਹੈ ਸਾਡਾ ਮੇਰਾ ਡੇਰਾ ਮਾਮਣੀ ਆ ਤੇ ਆ ਜਿਹੜੇ ਅਗਲਗ ਨਹੀਂ ਘਟਣਾ ਯਕੀ ਹੈ ਜੀ ਇਹ ਇੱਥੇ ਰਾਜ ਤੱਕ ਲੱਗੀ ਹੋਈ ਹੈ ਜੀ ਕੀ ਘਟਣਾ ਕਿਦਾਂ ਵਪਰੀਏ ਇਹ ਕੋਟਲੀ ਤੋਂ ਆਕਾਈ ਹਨੇਰੀ ਵਿੱਚ ਤੇ ਇੱਥੇ ਸਾਡੇ ਕੋਲਾਂ ਦੇ ਵਿੱਚੋਂ ਦੀ ਲੰਘ ਗਈ ਹੈ ਸਾਡੀਆਂ ਜਾਣੇ 20 25 ਮਹੀਆਂ ਜੜੀਆਂ ਨਾ ਉਹ ਜਲ ਚੁਕੀਆਂ 10 ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁਕੀਆਂ ਆ 20 15 ਮਹੀਆਂ ਇੱਕ ਘਰ ਦੀਆਂ ਜਲ ਚੁਕੀਆਂ ਬੱਕਰੀਆਂ ਦਾਹ ਬੱਕਰੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਜੀ। ਹੋਰ ਕੋਈ ਟਰੈਕਟਰ ਵਗੈਰਾ ਕੋਈ ਹੋਰ। ਇੱਕ ਟਰੈਕਟਰ ਵੀ ਜਲ ਗਿਆ ਜਾਂ ਤੇ ਸਾਢੇ 3 ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁੱਕਾ ਆ। ਇੱਕ ਘਰ ਦਾ 4 ਲੱਖ ਰੁਪਈਆ ਇਕੱਠਾ ਕੀਤਾ ਸੀ ਪੈੜੀ ਲੈਣ ਵਾਸਤੇ ਇਹ ਦੂਜੇ ਪੁਰਾਣੇ 5 ਲੱਖ ਰੁਪਈਆ ਕੀਤਾ ਸੀ ਪੈੜੀ ਲੈਣ ਵਾਸਤੇ ਇਕੱਠਾ ਕੀਤਾ ਸੀ ਉਹ ਵੀ ਵਿੱਚੇ ਜਲ ਗਿਆ। ਚਲੋ ਅੱਗ ਲੱਗੀ ਕੋਈ ਫਿਰ ਬੇਗੇਟ ਵਾਲੇ ਜਾਂ ਪ੍ਰਸ਼ਾਸਨਕ ਨਹੀਂ ਆਜੇ ਇੱਥੇ ਤੱਕ ਕੋਈ ਨਹੀਂ ਆਇਆ ਪੁਲਿਸ ਵਾਲੇ ਆਏ ਸੀ ਮੁਲਾਜ਼ਮ ਥਾਣੇੋਂ ਉਹ ਵੀ ਕੁਝ ਲੇਖ ਲਾ ਕੇ ਲੈ ਕੇ ਇਹ ਅਜੇ ਤੱਕ ਸਾਨੂੰ ਇੱਥੇ ਕੁਝ ਨੁਸਕਾਨ ਕੋਈ ਨਹੀਂ ਸਾਡ ਨੂੰ ਦਿੱਤਾ ਵੀ ਲਿਆ ਇਹ ਤਾਂ ਹੋਰ ਵੀ ਕਈ ਸਮੱਸਿਆਵਾਂ ਜਿੱਥੇ ਬੰਦੀਆਂ ਪੁੰਚੀਆਂ ਕਿਸ ਨੇ ਤੁਹਾਨੂੰ ਭਰੋਸਾ ਦਿੱਤਾ ਇਹ ਵੀ ਅਸੀਂ ਤੁਹਾਡੀ ਮਦਦ ਕਰਾਂਗੇ ਅਜੇ ਕੋਈ ਭਰੋਸਾ ਸਾਨੂੰ ਦਿੰਦੇ ਆਪੀ ਤਾਂ ਪਿੰਡ ਦੇ ਦਿੰਦੇ ਆ ਵੀ ਤੁਹਾਡਾ ਕੁਝ ਨਾ ਕੁਝ ਕਰਾਂਗੇ ਤੁਹਾਨੂੰ ਬਹੁਤ ਘਾਟਾ ਹੋਇਆ ਤੁਹਾਡੇ ਨਾਲ ਬਹੁਤ ਘਟਨਾਵਾਂ ਵਾਰਤ ਗਈ ਹੈ ਤੁਹਾਡੇ ਨਾਲ ਸਾਡੀ ਮਦਦ ਕਰਾਂਗੇ ਅਜੇ ਤੱਕ ਪਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ ਸਾਡੀ ਇਹੋ ਮੰਗਿਆ ਵੀ ਸਾਡੀ ਸਾਡੀ ਮੰਗ ਪੂਰੀ ਹੈ ਜਿਹੜੀ ਸਾਡਾ ਨੁਕਸਾਨ ਇਹ ਸਾਨੂੰ ਦਿੱਤਾ ਜਾਵੇ ਕੋਈ ਬੱਚਿਆਂ ਦਾ ਬਚਾਇਆ ਜਿਹੜੇ ਬੱਚੇ ਇੱਕ ਗੁੱਡੀ ਦੇ ਨਾਲ ਲੱਕ ਨੂੰ ਸੇਕ ਲੱਗ ਗਿਆ ਦਾ ਜੀ ਕੀ ਮੰਗ ਕਰਦੇ ਆਪਾਂ ਸਰਕਾਰਾਂ ਨੂੰ ਆਸੀਂ ਸਰਕਾਰਾਂ ਕੋਲ ਇਹੋ ਮੰਗ ਮੰਗਦੇ ਆਂ ਵੀ ਸਾਡਾ ਹੱਕ ਦਿੱਤਾ ਜਾਵੇ ਯਾਰ ਅਸੀਂ ਗਰੀਬ ਬੰਦੇ ਆ ਅਸੀਂ ਮੰਗ ਕੇ ਰੋਟੀ ਖਾਣ ਵਾਲੇ ਬੰਦੇ ਆ ਪਾਜੀ ਠੀਕ ਹੈ

ਸਰਕਾਰਾਂ ਤੋਂ ਕੀ ਮੰਗ ਕਰੋਗੇ ਵੀ ਤੁਹਾਡੇ ਨੂੰ ਨੁਕਸਾਨ ਦੇ ਕੋਲ ਮਦਦ ਮੰਗਨੀ ਆ ਸਾਨੂੰ ਜੋ ਕੁਝ ਵੀ ਹੈ ਸਾਡਾ ਜੱਦੀਆ ਸਾਡਾ ਮਾਣ ਉਹ ਸਾਬ ਹੋਣਾ ਚਾਹੀਦਾ ਉਹ ਸਾਫ ਹੋਣਾ ਚਾਹੀਦਾ ਅਰੇ ਵਾਲੀ ਇਹ ਜਿਹੜਾ ਤੁਹਾਡਾ ਐਸਲਾ ਡੇਰਾ ਕਿੱਥੇ ਹੈ ਜੀ ਰਾਜਕਪੁਰ ਵਿੱਚ ਰਚਕ ਪਿੰਜ ਇਹ ਜਿਹੜਾ ਅੱਗ ਲੱਗੀ ਇਹ ਘਟਨਾ ਵਾਪਰੀ ਕੀ ਹੈ ਜੀ ਇਹ ਰਾਤ ਸਾਡੇ ਮਾਮਾ ਪੂਰੇ ਆ ਗਏ ਅਕੇਲੇ ਅਸੀਂ ਸਾਰੇ ਚੱਲ ਗਏ ਉੱਥੇ ਹਾਂਜੀ ਇਹ ਮਗਰ ਕਿਤੇ ਆਇਆ ਜੇ ਨਾਲ ਦੀਆਂ ਹੀ ਇਹਨਾਂ ਨੇ ਵਿੱਚ ਵਿੱਚ ਕੱਢੇ ਮੱਜਾ ਵਦਿਆ ਪਿੰਡ ਦੇ ਨੇ ਹੋਰੀ ਨਾ ਬਾਕੀ ਮੱਜਾ ਕੋ 20 25 ਸੜ ਗਏ ਆਵਾ ਕੁਈ ਬੱਕਰੀਆਂ ਸੜ ਗਈਆਂ ਘਰ ਵੀ ਸਾਰਾ ਸੜ ਗਿਆ ਤੇ ਵਾਈ ਬੁੱਢੀ ਗਈ ਸਾਰੇ ਮਤਲਬ ਵੇਖ ਨੂੰ ਦਿਖ ਰਿਹਾ ਕੋਈ ਨਹੀਂ ਇੱਥੇ ਕੋਹਣਾ ਸਾਰਾ ਸਮਾਨ ਸੜ ਗਿਆ ਕੋਈ ਵੀ ਨਹੀਂ ਹੈਗਾ ਆ ਵੇਖ ਨੂੰ ਕੱਖ ਨਹੀਂ ਦੇ ਰਿਹਾ ਸਭ ਕੁਝ ਸੜ ਗਿਆ ਤਵਾਈ ਬੁੱਢੀ ਗਈ ਸਾਰੀ ਘਰ ਵੀ ਕੋਈ ਹੋਰ ਕੀ ਜਿਹੜੀ ਕੋ ਟਰੈਕਟਰ ਵਗੈਰਾ ਹੋਰ ਕੀ ਜੀ ਇਹ ਰਹੀ ਨਵਾਲਿਆਂ ਦਾ ਉਹ ਵੀ ਸੜ ਗਿਆ ਤੇ ਬੱਕਰੀਆਂ ਬੱਕਰੀਆਂ ਚ ਪੈਸੇ ਕੋਈ ਥਾਂ ਲੈਣਾ ਹੁਣ ਮੱਝਾਂ ਵੇਚ ਕੇ ਪੈਸੇ ਹੀ 4-5 ਲੱਖ ਰੁਪਏ ਉਹ ਵੀ ਸੜ ਗਏ ਉਹ ਵੀ ਸੜ ਗਿਆ 4 लाख 1 ਦਾ ਜਾਂ 5 ਦਾ ਅੱਗ ਵਸੇ ਲੱਗਣ ਦੀ ਘਟਨਾ ਕਿਦਾਂ ਵਾਪਕੀ ਕਿੱਥੋਂ ਆਈ ਅੱਗ ਨਗਰੋਂ ਆਈ ਆ ਗੋਟਲੀ ਤੋਂ ਆਈ ਅੱਗ ਲੱਗੀ ਤੇ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਕੋਲ ਪੁੱਜਿਆ ਤੁਹਾਡੀ ਪੁੱਛ ਆਈ ਦਾ ਕੋਈ ਨਹੀਂ ਆਏ ਆਹੀ ਮੌਕਾ ਵੇਖੇਗੇ ਕੀ ਮੰੰਗੀ ਕਰਦੇ ਆ ਪ੍ਰਸ਼ਾਸਨ ਤੋਂ ਕੀ ਮੰੰਗੀ ਕਰਦੇ ਅਸੀਂ ਮੰਗੇ ਇਹੋ ਮੰਗਦੇ ਆ ਵੀ ਜੋ ਸਾਡਾ ਨਸਤਾਨ ਹੋਇਆ ਸਾਨੂੰ ਹੱਕ ਦਿੱਤਾ ਜਾਵੇ ਹੱਕ ਦਿੱਤਾ ਜਾਵੇ ਕੱਲ ਨਾ ਵੀਰ ਜੀ ਸ਼ਾਮੀ ਜਿਹੜੀ ਅੱਗ ਲੱਗੀ ਆ ਇਹ ਕੋਟਰੀ ਵਾਲੋਂ ਹੁੰਦੀ ਹੋਈ ਪਿੰਡ ਮੱਥਾ ਨਹੀਂ ਦੰਕ ਕੇ ਬਹੁਤ ਤੇਜ਼ ਆ ਵਾਣਾ ਇੱਥੇ ਸਾਡੇ ਰਾਏ ਚੱਕ ਪੇੜ ਮਹਿਰ ਗੁਜਰ ਦੇ ਦਾ ਹੀ ਮਹਿਰਾਂ ਦਾ ਬਹੁਤ ਜ਼ਿਆਦਾ ਵੀਰ ਦਾ ਨੁਕਸਾਨ ਹੋਇਆ ਹੀ ਮੌਕੇ ਦੇ ਕੱਲ ਰਾਤ ਜਿੰਨਾ ਕੋ ਹੋ ਸਕਿਆ ਬਚਾਅ ਕੀਤਾ ਵਾ ਵੀਰ ਦੇ ਡੰਗਰ ਸੜ ਗਏ ਅੱਗ ਦੀ ਸਪੀਡ ਹੀ ਇੰਨੀ ਸੀ ਕਿ ਭੱਜਣ ਦਾ ਮੌਕਾ ਨਹੀਂ ਮਿਲਿਆ ਛੋਟੇ ਛੋਟੇ ਬੱਚੇ ਅੱਗ ਚੋਂ ਬੜੀ ਮੁਸ਼ਕਲ ਕੱਢੇ ਆ ਆ ਪਸ਼ੂ ਆ ਵੇਖੋ ਸਾਹਮਣੇ ਮਰੇ ਪਏ ਆ ਆ ਪੇਟੀਆਂ ਚ ਪੈਸੇ ਇਹਨਾਂ ਵਿਆਹ ਧਰਿਆ ਹੈ ਆਪਣੀਆਂ ਕੁੜੀਆਂ ਦਾ ਭੈਣਾਂ ਆਪਣੀਆਂ ਦਾ ਉਹ ਪੇਟੀਆਂ ਦੇ ਵਿੱਚੇ ਪੈਸੇ ਸੜ ਗਏ ਆ ਲੱਗ ਜਗ ਦੇ ਵੀਰ ਆਏ ਆ ਪਰ ਅੱਗ ਇੰਨੀ ਤਾਂ ਹੀ ਕਿ ਪਰਾਲੀ ਦੀ ਅੱਗ ਲੱਗਣ ਕਰਦਾ ਸੇਕ ਬਹੁਤ ਜ਼ਿਆਦਾ ਸੀ ਆ ਭਾਂਡੇ ਵਾਲ ਮੂਨਿਆਂ ਦੇ ਇੰਨੀ ਅੱਗ ਦਾ ਸੇਕ ਹੀ ਭਾਂਡੇ ਤੱਕ ਪਿਗਲ ਗਿਆ ਇਹਨਾਂ ਵੀਰਾਂ ਦਾ ਟਰੈਕਟਰ ਸੜ ਗਿਆ ਮੋਟਰਸਾਈਕਲ ਸੜ ਗਿਆ ਜਾਨੀ ਕਿ ਕੋਈ ਇੱਥੇ ਜੋ ਮੌਜੂਦ ਹੁੰਦਾ ਸਿਰਫ ਇੱਕ ਬੱਚੇ ਬਚਾਲੇ ਆ ਤੇ ਡੰਗਰ ਤੱਕ ਸੜ ਗਿਆ ਕ੍ਰਾਂਤ ਤੱਕ ਸੜ ਗਿਆ ਨਾ ਵੀਰ ਦਾ ਨਾ ਉਹ ਸੜ ਗਿਆ ਬਹੁਤ ਜਿਆਦਾ ਓਖਾ ਹੋ ਗਿਆ ਸਾਰੇ ਲਖਨਵਸੀ ਆਏ ਮਦਦ ਕਰਨ ਪਰ ਅੱਗੇ ਯੋਰ ਨਹੀਂ ਚੱਲਿਆ ਕਿ ਇਦਾਂ ਵੀ ਤਸੋ ਸਾਰਿਆਂ ਨੂੰ ਬੇਨਤੀ ਆ মিডিਆ ਨੂੰ ਬੇਨਤੀ ਆ ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਦੀ ਭਾਰ ਭਾਈ ਕੀਤੀ ਜਾਵੇ ਤਗੜੇ ਲੈਵਲ ਦੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੋ ਤਖਣ ਕੋਈ 20 ਲੱਖ ਤੋਂ ਵੱਧਦਾ ਹੋ ਗਿਆ ਇਹਨਾਂ ਦਾ ਜਦੋਂ ਤੱਕ ਮੌਜੂਦ ਸੀ ਰਾਤ ਉਸ ਟਾਈਮ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਫਾਇਰ ਬ੍ਰਿਗੇਡ ਵਾਲਾ ਪਹੁੰਚਿਆ ਜੀ ਫਾਇਰ ਬ੍ਰਿਗੇਡ ਦੀ ਗੱਡੀ ਲਾਸਟ ਤੇ ਆਈ ਆ ਜੀ ਐਂਡ ਦੀ ਬਾਕੀ ਜਦੋਂ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਬੜੇ ਫੋਨ ਲਾਏ ਆ ਕਦੀ ਫੋਨ ਵਿਅਸਤ ਆਉਂਦਾ ਹੈ ਕਦੀ ਕੁਝ ਆਉਂਦਾ ਹੀ ਕਦੀ ਕੁਝ ਕਹਿੰਦੇ ਸੀ ਬੜਿਆਂ ਨੂੰ ਫੋਨ ਲਾਏ ਜੀ ਸਾਰਿਆਂ ਨੂੰ ਲਾਏ ਇੱਥੇ ਜਿੰਨੇ ਵੀ ਖਲੋਤੇ ਕਿ ਆਪਣੇ ਨੌਜਵਾਨ ਜੰਗ ਜਦੇਸ਼ ਨੇ ਸਾਰਿਆਂ ਨੇ ਫੋਨ ਲਾਏ ਕਿਸੇ ਨੇ ਕੋਈ ਰਿਸਪੌਂਸ ਨਹੀਂ ਤੱਕ ਨੂੰ ਵੱਡੇ ਪੱਧਰ ਤੇ ਮਈਆਂ ਸੜੀਆਂ ਨੇ ਕੋਈ ਪਸ਼ੂ ਪਾਲਣ ਨੂੰ ਭਾਗ ਕੋਈ ਅਧਿਕਾਰੀ ਪਹੁੰਚੇ ਹੁੰਦਾ ਦੇਖੋ ਜੀ ਕੋਈ ਨਹੀਂ ਪਹੁੰਚਾ ਜੀ ਅੱਜ ਤੱਕ ਤਾਂ ਕੋਈ ਨਹੀਂ ਆਇਆ ਰਾਤ ਵੀ ਆਪਾਂ ਇੱਥੋਂ ਅੱਧੀ ਰਾਤ ਨੂੰ ਗਏ ਆ ਕੋਈ 1:30 2 ਵਜੇ ਕੋਈ ਨਹੀਂ ਆਇਆ ਸਵੇਰ ਦੇ ਵੀ ਇੱਥੇ ਹੀ ਆ ਕੋਈ ਨਹੀਂ ਆਇਆ ਇਹਨਾਂ ਨੇ ਸਾਰਿਆਂ ਨੇ ਇਹ ਗਰੀਬ ਬੰਦੇ ਆ ਗਰੀਬ ਦੀ ਸਾਰ ਕੋਈ ਨਹੀਂ ਲੈਂਦਾ ਮਾਰਿਆ ਗਰੀਬ ਜਾਂਦਾ ਹਰ ਵਾਰੀ ਸੋ ਇਹ ਮਾ ਤੜ ਸਾਥੀ ਆਪਣਾ ਗਰਜਗਾਰ ਚਲਾਉਂਦੇ ਹੀ ਕਿ ਦੋਦੇ ਦੇ ਸਿਰ ਤੋਂ ਇਹਨਾਂ ਦਾ ਉਹ ਸਾਰਾ ਕਿਤਾ ਖਤਮ ਹੋ ਗਿਆ ਜੀ ਇਹਨਾਂ ਦੇ ਸਿਰ ਦੀ ਛੱਤ ਵੀ ਇਹਨਾਂ ਮੀਚ ਬੈ ਕੇ ਰਾਤ ਕੱਟੀ ਐ ਸੋ ਲੱਗ ਲੱਗੇ ਰਹੇ ਪਿੰਡਾਂ ਦੇ ਲੋਕਾਂ ਨੇ ਰੋਟੀ ਪਾੜੀ ਖਵਾਇਆ ਵਾ ਚਲੋ ਜਿੰਨਾ ਖਵਾਇਆ ਨਾਲ ਧੰਨਵਾਦ ਸੋ ਸਾਰਿਆਂ ਨੂੰ ਬੇਨਤੀ ਐ ਕੋ ਪਿੰਡਾਂ ਵਾਲੇ ਵੀਰਾਂ ਨੂੰ ਵੀ ਇਹਨਾਂ ਦਾ ਸਾਥ ਦੋ ਜਿਹਦਾ ਘਰ ਉਜੜ ਜੇ ਪਤਾ ਉਹਨੂੰ ਨਾਲ ਜਿਹੜੇ ਬੀਤਣ ਦੀ ਪਤਾ ਉਹਨੂੰ ਨਾਲ ਸੋ ਸਾਰਿਆਂ ਨੂੰ ਬੇਨਤੀ ਸਰਕਾਰਾਂ ਨੂੰ ਬੇਨਤੀ ਕੀ ਇਹਨਾਂ ਦੀ ਸਾਰ ਲੋਾਂਗੇ ਸਿਰ ਤੋਂ ਤੁਹਾਨੂੰ ਜੋ ਗੱਗੂ ਸਿੰਘ ਦੱਸਿਆ ਕਿ ਇੱਥੋਂ ਦਾ ਇਧਰੋਂ ਮਮਰਾਂ ਵਾਲਾ ਆ ਗਈ ਐ ਬਹੁਤ ਸਪੀਡ ਚ ਇਨਾਂ ਵਿਚਾਰਾਂ ਦਾ ਇਨਾਂ ਨੂੰ ਨੁਕਸਾਨ ਹੋਇਆ ਕਿ ਬੇਹੱਦ ਇਨਾਂ ਨੇ ਆਪਣੇ ਸਾਰੇ ਜਿੰਨੇ ਨਾਮ ਜਾਣਾ ਕੱਗੂ ਜੀ ਹੋ ਗਏ ਫੋਨ ਰਾਜ ਤੱਕ ਦੇ ਜਿੰਨੇ ਵੀਰਾਂ ਇਹਨਾਂ ਨੇ ਭੱਜ ਭੱਜ ਕੇ ਨਾ ਜਾਨਾ ਬਚਾਈਆਂ ਇਹ ਕਿ ਮਾਲੀ ਨੁਕਸਾਨ ਤੇ ਬਹੁਤ ਹੋ ਸਕਾ ਇਨਾਂ ਵਿਚਾਰਾਂ ਦਾ ਆਪਾਂ ਤੇ ਬੇ ਲਿਮਟ ਨੁਕਸਾਨ ਇਨਾਂ ਹੋ ਚੱਕਾ ਕਿ ਇਹ ਵਿਚਾਰੇ ਸਾਰੀ ਉਮਰ ਉਠ ਨਹੀਂ ਸਕਦੇ ਇਹਨਾਂ ਦੀ ਬੇਟੀਆ ਦਾ ਵਿਆਹ ਇਹਨਾਂ ਨੇ ਕੁਝ ਪੈਸੇ ਵੀ ਇਕੱਠੇ ਕੀਤੇ ਉਹ ਵੀ ਸਰਗੇ ਸਵਾਹ ਹੋ ਗਏ ਬੱਕੜੀਆਂ ਕੀ ਹੋ ਗਿਆ ਜਵਾਕ ਕੀ ਹੋ ਗਿਆ ਇਨ ਇਨਾਂ ਨੁਕਸਾਨ ਹੋਇਆ ਕਿ ਆਪਾਂ ਬੇ ਲਿਮਟ ਆਪਾਂ ਪ੍ਰਸ਼ਾਸਨ ਅਕਿ ਇਹੋ ਮੰਗ ਕਰਦੇ ਆ ਕਿ ਇਨਾਂ ਵਿਚਾਰਾਂ ਦਾ ਕੋਈ ਨਾ ਕੋ ਹੱਲ ਕੀਤਾ ਜਾਵੇ ਲਾਗੇ ਪਿੰਡਾਂ ਵਾਲੇ ਬਹੁਤ ਮਤ ਕਾਣਦੇ ਆ ਰਾਏ ਚੱਕ ਹੋ ਗਿਆ ਚੈਨਲ ਹੋ ਗਿਆ ਮੰਮਣੀ ਕੋਲੀ ਬਹੁਤ ਨੇ ਹੈਲਪ ਕਰਿਆ ਪਰ ਸਾਡੇ ਸਾਰਿਆਂ ਦਾ ਫਰਜ਼ ਬੰਦਾ ਕਿ ਵੱਤੋ ਜਿੰਨੀ ਵੀ ਪੈਸੇ ਪੱਖੋਂ ਕੱਪੜੇ ਪੱਖੋਂ ਕਿਸੇ ਪੱਖੋਂ ਸਿੱਕੇ ਆਪਾਂ ਨੇ ਹੈਲਪ ਕਰ ਸਕੀ ਆ ਕਿਉਂ ਸਾਰ ਇਨਸਾਨੀ ਸਾਰਾ ਫਰਜ਼ ਬੰਦਾ ਵਾ ਕਿ ਆਪਾਂ ਇਹਨਾਂ ਦੀ ਹੈਲਪ ਕਰਨਾ ਫਰਜ਼ ਬੰਦਾ ਸਰਕਾਰ ਵੱਲੋਂ ਹਰ ਸਾਲ ਕਿਹ ਆਂਦਾ ਅਸਟ੍ਰਾਲੀ ਨੂੰ ਅਗਣਾ ਲਾਓ ਨਾੜ ਨੂੰ ਅਗਣਾ ਲਾਓ ਉਹਨੂੰ ਕਿਸ ਤਰ੍ਹਾਂ ਵੇਖਦੇ ਆ ਜਾਂ ਸਰਕਾਰਾਂ ਦੇ ਕੰਮ ਨਹੀਂ ਸੁੱਤਿਆਂ ਪੀਂਆਂ ਉਹ ਸਿਰਫ ਜਿਹੜੇ ਗਰੀਬ ਜਿਹਨਾਂ ਆਪਾਂ ਕਾਗ ਅਗ ਲਾਈਂਦੇ ਉਹਨੂੰ ਭੱਜੇ ਹੁੰਦੇ ਸਾਡਾ ਉਹ ਚੱਲਦਾ ਉਹ ਚੱਲਦਾ ਇਹਨਾਂ ਹਾਲ ਪਛੜੇ ਡੇਰਾ ਬਾਬਾ ਨਾਂ ਤੇ ਇੱਕ ਤਾਂ ਗੱਡੀ ਹੋਣੀ ਚਾਹੀਦੀ ਨਾ ਜਿਹੜੀ ਕਿਸੇ ਦੇ ਮਤ ਹੋ ਸਕੇ ਕਿਹਦੇ ਮਤ ਹੋਈ ਸਕਦੀ ਸਾ ਜਿੰਨੀਆਂ ਸਰਕਾਰਾਂ ਆਈਆਂ ਸਾਰੀ ਕੌਮੇ ਨਹੀਂ ਸੁੱਤੀਆਂ ਪੀਆਂ ਵਾ ਗਰੀਬ ਦਾ ਕੋਈ ਨਹੀਂ ਹਾਲ ਨਹੀਂ ਹੋ ਰਿਹਾ ਇਸ ਚੀਜ਼ ਦੀ ਜਾਂਚ ਕਰਨੀ ਬਹੁਤ ਜ਼ਰੂਰੀ ਹੈ ਕਿ ਇਹ ਅੱਗ ਲਾਈ ਕਿਸ ਨੇ ਹੀ ਕਿਹੜੇ ਬੰਦੇ ਨੇ ਇੰਨੀ ਕਾਲੀ ਜਿੰਨੇ ਇਹਨਾਂ ਨੁਕਸਾਨ ਕਰਾਤਾ ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਪੁਰਜ਼ੋਰ ਜਾਂਚ ਕੀਤੀ ਜਾਵੇ ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਜਾਣਾਂ ਗਈਆਂ ਆ ਆਪਣੀ ਪਾਸ ਪਾਸ ਸਰਕਾਰ ਵਾਲੇ ਵੀ ਇਹਨਾਂ ਦੀ ਹੈਲਪ ਕਰਾਵਾਂਗੇ ਵਾਤੋ ਅੱਜ ਨਹੀਂ ਹੋ ਸਕੀਏ ਆਪਾਂ ਫੋਨ ਤੇ ਕਹਿ ਚੁੱਕੇ ਆ ਆਪਣੇ ਜਿਹੜੇ ਪ੍ਰਧਾਨ ਚਾਰਜ ਆ ਗਿਆ ਆਪਾਂ ਵਾਤੋ ਹੈਲਪ ਆਪਾਂ ਵੀ ਕਰਾਂਗੇ ਸਾਰੇ ਕਰਨਗੇ ਪਰ ਸਰਕਾਰਾਂ ਦੇ ਤੁਹਾਨੂੰ ਪਤਾ ਹੈ ਕੀ ਹਾਲ ਚੱਲਦਾ ਪਿਆ ਇਹਨਾਂ ਦਾ